ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਭਾਈ ਦੇ ਕੋਲ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ। ਅੱਜ ਦੀ ਵੀਡੀਓ ਜਿਹੜੀ ਪੂਰੀ ਜ਼ਰੂਰ ਦੇਖਿਓ। ਅੱਜ ਜਿਹੜੇ ਵੀਰ ਜੀ ਨਾਲ ਰੇਟ ਜਾਇਜ਼ ਹੀ ਕਰਨੇ ਆ, ਅੱਜ ਵਧਾਈ ਬਣੀ ਆ ਵੀਰ ਜੀ ਨਾਲ, ਤੇ ਦੱਸਦੇ ਹਾਂ ਤੁਹਾਨੂੰ ਸਾਰੀ ਗੱਲਬਾਤ ਤੇ ਸਾਰੀਆਂ ਚੰਗੀਆਂ ਵੈੜਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ, ਠੀਕ ਠਾਕ ਜੀ?
ਹਾਂਜੀ, ਕਿਰਪਾ ਬਾਬੇ ਦੀਪ ਸਿੰਘ ਦੀ ਜੀ, ਹਾਂਜੀ ਹਾਂਜੀ ਹਾਂਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਕਮਲ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਦੇ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਬਹੁਤ ਬਹੁਤ ਮੁਬਾਰਕਾਂ ਹੋਣ ਤੁਹਾਨੂੰ, ਪਿਤਾ ਜੀ ਬਣੇ ਜੇ ਤੁਸੀਂ ਵੀ ਹੁਣ।
ਤੁਹਾਨੂੰ ਵੀ ਜ਼ਿਆਦੀਆਂ ਮੁਬਾਰਕਾਂ। ਹਾਂਜੀ ਹਾਂਜੀ, ਗੁੱਡੀ ਆਈ ਹੈ, ਚਲੋ ਮਾਲਕ ਦੀ ਦੇਣ ਹੈ, ਹੁਣ ਤੁਹਾਨੂੰ ਪਤਾ।
ਠੀਕ ਹੈ, ਰੱਬ ਦਾ ਜੀ ਆਇਆ ਕਰੇ ਫਿਰ।
ਬਿਲਕੁਲ ਬਿਲਕੁਲ।
ਠੀਕ ਹੈ। ਤੇ ਕਿੰਨੇ ਦਿਨਾਂ ਦੀ ਹੋ ਗਈ ਗੁੜੀਆ ਫਿਰ?
ਹਾਂਜੀ ਹਾਂਜੀ। ਗੁੜੀਆ ਹੋ ਗਈ ਤਿੰਨ ਚਾਰ ਦਿਨ ਦੀ।
ਤਿੰਨ ਚਾਰ ਦਿਨ ਦੀ।
ਹਾਂਜੀ ਹਾਂਜੀ ਹਾਂਜੀ, ਵਧੀਆ, ਕਿਰਪਾ ਜੀ ਬਾਬਾ ਦੀਪ ਸਿੰਘ ਦੀ।
ਠੀਕ ਠਾਕ ਸਭ ਕੁਝ? ਠੀਕ ਹੈ। ਤਾਈਆਂ ਫਿਰ ਕਿੰਨੇ ਦਿਨ ਪੈ ਗਏ ਨਾ?
ਹਾਂਜੀ ਹਾਂਜੀ, ਫਿਰ ਤੁਹਾਨੂੰ ਪਤਾ ਨੱਠ ਭੱਜ ਉਧਰ ਹਸਪੀਟਲ ਰਹੀ ਆ। ਹਾਂਜੀ ਹਾਂਜੀ
ਹਾਂਜੀ ਹਾਂਜੀ, ਠੀਕ ਹੈ। ਤੇ ਅੱਜ ਦੋ ਗੱਭਣਾਂ ਤੇ ਇੱਕ ਸੂਈ ਹਨਾ?
ਹਾਂਜੀ ਹਾਂਜੀ ਹਾਂਜੀ।
ਪਹਿ ਅੱਜ ਫਿਰ ਆਫਰ ਹੀ ਲਾ ਦੇਣੇ ਫਿਰ।
ਆਫਰ ਲਾ ਦੇਣੇ ਆ, ਵੱਛੀਆਂ ਵੀਹ ਵੀਹ ਲੀਟਰ ਵਾਲੀਆਂ ਵਾ, ਟੌਪ ਦੀਆਂ ਵਾ।
ਅੱਛਾ,
ਹਾਂਜੀ ਹਾਂਜੀ, ਇਹ ਨਹੀਂ ਵੀ ਮਾੜੀਆਂ ਵਾ, ਚੰਗੀਆਂ ਵੱਛੀਆਂ।
ਠੀਕ ਆ।
ਹਾਂਜੀ ਹਾਂਜੀ।
ਅੱਜ ਇਹ ਆ ਕਿ ਇੱਕ ਤੇ ਹੁਣ ਮੇਲਾ ਵੀ ਆਉਣ ਵਾਲਾ ਵਾ ਚੋਲਾ ਸਾਹਿਬ ਦਾ, ਤੇ ਇੱਕ ਹੁਣ ਆਪਣੇ ਗੁੜੀਆ ਵੀ ਆਈ ਆ, ਤੇ ਅੱਜ ਦੋ ਦੋ ਚੀਜ਼ਾਂ ਇਕੱਠੀਆਂ ਹੋਈਆਂ ਵਾ।
ਇੱਕ ਮੇਲਾ ਚਾਰ ਤਰੀਕ ਨੂੰ ਬਾਬਾ ਜੀ ਦਾ ਚੋਲਾ ਸਾਹਿਬ ਦਾ। ਹਾਂਜੀ ਹਾਂਜੀ ਹਾਂਜੀ। ਆਫਰ ਲਾਉਣੀ ਆ ਮੈਂ ਗੁੜੀਆ ਕਰਕੇ। ਬਿਲਕੁਲ ਬਿਲਕੁਲ।
ਤੇ ਚਲੋ ਪਹਿਲਾਂ ਸੂਈ ਵਿਖਾ ਦਈਏ ਫਿਰ।
ਹਾਂਜੀ ਹਾਂਜੀ, ਸੂਈ ਸਾਡੇ
ਥਣ ਦੇਖ ਸਕਦੇ ਇਹਦੇ ਲਾਗੇ ਤੋਂ।
ਹੈ, ਵੇਖੋ ਠੰਡੀ ਆ, ਇਹ ਨਹੀਂ ਉਹੋ ਜਿਹੀ ਨਹੀਂ ਆ ਵੱਛੀ।
ਠੀਕ ਆ, ਚੰਗੇ ਕੱਦ ਕਾਠ ਵਾਲੀ ਆ
ਹਾਂਜੀ ਹਾਂਜੀ, ਚੰਗੇ ਕੱਦ ਕੱਦ ਬਹੁਤ ਜ਼ਿਆਦਾ ਕੱਦ ਕੱਦ ਫੈਟ ਦੇ ਵਿੱਚ ਹੀ ਸਾਢੇ ਪੰਜ ਆਉਂਦੀ ਹੈ ਜੀ।
ਤੇ ਫੈਟ ਵੀ ਚੰਗੀ ਆਈ ਜਾਊਗੀ ਇਹਦੀ। ਤੇ
ਮਾਝੀ ਆ ਗਏ, ਚਿੱਟਾ ਦੁੱਧ। ਸੂਈ ਨੂੰ ਇਹਨੂੰ ਹੋ ਗਏ ਜੇ ਸੱਤ ਅੱਠ ਦਿਨ।
ਤੁਹਾਡੇ ਕੋਲ ਹੀ ਸੂਈ?
ਬੱਚਾ ਮਗਰ ਸਾਡੇ ਸਾਡੇ ਕੋਲ ਸੂਈ ਆ, ਨਾਲੇ ਤੇ ਚੱਲਣ ਦੀ ਹੁਣ।
ਤੇ ਸੈੱਟ ਆ ਪੂਰੀ, ਮਤਲਬ ਔਲ ਉਲ ਤੇ ਨਹੀਂ ਕਰਦੀ ਕਿ?
ਨਹੀਂ ਨਹੀਂ, ਉਹ ਵਾਲੇ ਪਹਿਲਾਂ ਹੀ ਉਹ ਭਾਲ ਹੀ ਪਹਿਲਾਂ ਸੂਈ ਉਦੋਂ ਕੀਤੀ ਦੋ ਤਿੰਨ ਦਿਨ ਬਾਅਦ, ਹੁਣ ਨਹੀਂ ਕਰਦੀ।
ਠੀਕ ਆ।
ਰੱਸੀ ਪਾ ਕੇ ਉਹਦਾ ਚੋਨੇ ਆ।
ਤੇ ਹੁਣ ਰਮਾਨ ਨਾਲ ਬਾਲਟੀ ਥੱਲੇ ਰੱਖ ਕੇ ਚੋਵੋ।
ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਚੋ।
ਤੇ ਦੁੱਧ ਕਿੰਨਾ ਪੱਕਾ ਹੋਣੇ ਇਹਦੇ ਕੋਲ?
ਦੁੱਧ ਵਿੱਚ ਤੇਰਾਂ ਲੀਟਰ ਹੁਣ ਮਿਨਿਮਮ ਆ।
ਪੱਕਾ ਤਿਆਰ ਆ।
ਹਾਂਜੀ ਹਾਂਜੀ, ਦੁੱਧ ਪੰਦਰਾਂ ਪਲੱਸ ਕਰ ਜੂ, ਸਤਾਰਾਂ ਅਠਾਰਾਂ ਲੀਟਰ।
ਤੋਰੋ ਹਾਂ ਫਿਰ ਇੱਕ ਵਾਰ।
ਤੇ ਆਹ ਉਰਲਾ ਥਾਂ ਜਿਹੜਾ ਇੱਕ ਇਹਦੇ ਮਾੜੀ ਜਿਹੀ ਭੂੜ ਮਾਰਦੀ ਅਗਲੇ ਥਾਂ ਤੋਂ।
ਹਾਂਜੀ, ਅਗਲੇ ਥਾਂ ਤੋਂ ਜਿਹੜਾ ਬਹਿਣੀ ਤੋਂ ਦੂਸਰੇ ਵਾਲੇ ਪਾਸੇ ਤੇ ਪੂਰਬ।
ਆ ਦੱਸਣਾ ਚੰਗਾ ਜਿਹੜਾ ਕੋਈ ਕਿਸੇ ਨੇ ਆਨਲਾਈਨ ਵੀ ਮੰਗਾਉਣੀ ਹੋਏ, ਬਾਅਦ ਚ ਫੋਨ ਆਏ ਉਦੋਂ ਦੱਸੇ, ਉਦੋਂ ਨਹੀਂ ਗੱਲ ਬਣਦੀ।
ਹਾਂਜੀ ਹਾਂਜੀ,
ਹੁਣ ਵੀਡੀਓ ਦੱਸਿਆ ਚੰਗਾ, ਫਿਰ ਆਪਣੀ ਮਰਜ਼ੀ ਨਾਲ ਕੋਈ ਫੋਨ ਲਾਵੇ।
ਕੋਈ ਫਿਰ ਉਸ ਹਿਸਾਬ ਨਾਲ ਫੋਨ ਲਾ ਲੈਂਦਾ।
ਹਾਂਜੀ ਹਾਂਜੀ।
ਠੀਕ ਹੈ ਜੀ, ਲੈ ਜੇ ਬੰਦ ਜੀ।
ਆਹ ਬੱਚਾ ਜੀ
ਆਹ ਬੱਚਾ ਜੀ ਜਿਹੜਾ ਇਹਦਾ, ਤੇ ਬਾਕੀ ਇਹ ਸੂਈ ਵੀਰ ਜੀ ਉਹਨਾਂ ਦੇ ਘਰੇ ਹੀ ਆ।
ਤਾਜੀ ਹੋਈ।
ਹਫਤੇ ਦੇ ਲਾਗੇ ਜਿਹੜਾ ਸੂਈ ਨੂੰ ਹੋ ਗਿਆ, ਦੁੱਧ ਮੌਕੇ ਤੇ ਤੇਰਾਂ ਲੀਟਰ ਹੈ।
ਆਹ ਤੇ ਮੈਲਾ ਮਾਰਨ ਡਈ ਆ ਤੁਰੀ ਉਹਦਾ ਮੈਲੇ ਨੂੰ, ਦੁੱਧ ਤੇ ਸਤਾਰਾਂ ਅਠਾਰਾਂ ਕਿਲੋ ਕਰ ਜੂਗੀ। ਇਹਦੇ ਮੱਝ ਹੀ ਇੱਕ ਹਿਸਾਬ ਦੀ ਸਤਾਰਾਂ ਅਠਾਰਾਂ ਕਿਲੋ ਵਾਲੀ ਗਾਈ ਦੀ ਆ।
ਠੀਕ ਆ। ਤੇ ਮੁੱਲ ਇਹਦਾ?
ਮੁੱਲ ਵੀ ਇਹਦੀ ਕਰਨ ਨੂੰ ਭਾਵੇਂ ਸੱਠ ਹਜ਼ਾਰ ਦੀ ਤਾਂ ਕ੍ਰੋਸ ਵਛੀਆਂ ਵਿਕ ਜਾਂਦੀਆਂ ਹੁਣ ਹੁਣ ਆਪਾਂ ਆਫਰ ਕਰਕੇ ਪੰਦਰਾਂ ਹਜ਼ਾਰ ਹੀ ਮਾਨ ਕਰ ਦੇਣਾ ਕਰ ਦੇਣਾ।
ਹਾਂਜੀ। ਅੱਛਾ, ਪੰਤਾਲੀ ਹਜ਼ਾਰ ਦੀ ਦੇਣੀ, ਉਹੀ ਕਹਿਣ ਦਾ ਮਤਲਬ ਇਹੀ ਕਿ ਪੰਦਰਾਂ ਹਜ਼ਾਰ ਵਿੱਚੋਂ ਕਰ ਦੇਣਾ ਵਾ ਤੇ ਪੰਤਾਲੀ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ ਪੰਤਾਲੀ ਹਜ਼ਾਰ। ਹਾਂਜੀ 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 ਉਹ ਚੋਂ ਵੀ ਪੰਜ ਕਰ ਦੇਣਾ, ਪੂਰੇ ਚਾਲੀ ਹਜ਼ਾਰ ਚ ਛੋਟ ਛਾਟ ਹੋ ਜੂਗੀ ਵਛੀ।
ਅੱਜ ਵੀਹ ਹਜ਼ਾਰ ਹੀ ਮਾਨ ਚੱਲੂ ਫਿਰ।
ਵੀਹ ਹਜ਼ਾਰ ਹੀ ਚੱਲੂ, ਉਦਾਂ ਵਛੀ ਵਿਕ ਜਾਂਦੀ ਜਿੱਡੀ ਵਛੀ ਆ।
ਠੀਕ, ਮਤਲਬ ਚਾਲੀ ਹਜ਼ਾਰ ਦੀ ਦੇ ਦੋਗੇ ਕਿ?
ਹਾਂ, ਛੋਟ ਹੋਣੀ ਵਿੱਚੋਂ ਸੌ ਕਰ ਦੋ, ਦੋ ਸੌ ਕਰ ਦੋ, ਪੰਜ ਸੌ ਕਰ ਦੋ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਉਹ ਆਪਣੀ ਖੁਸ਼ੀ ਨਾਲ ਕਰੂੰਗਾ। ਹਾਂਜੀ ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਗੱਭਣ ਆ। ਤੋਰੋ ਹਾਂ ਵੀਰ ਜੀ ਇੱਕ ਵਾਰੀ ਨੂੰ।
ਹਾਂਜੀ ਹਾਂਜੀ ਇਹ ਵੀ ਵਛੀ ਵੀਹ ਕਿਲੋ ਵਾਲੀ ਹੈ, ਬਹੁਤ ਚੰਗੀ ਵਛੀ ਹੈ। ਇਹਦੇ ਸੱਤ ਅੱਠ ਦਸ ਦਿਨ ਲੈ ਜਾਣੇ ਆ, ਇਹਦੇ ਲੇਵਾ ਕਰੂਗੀ।
ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਹ ਕਿਲੋ ਚਵਾਊ ਆਰਾਮ ਨਾਲ, ਵੀਹ ਤੋਂ ਬਾਹਰ ਵੀ ਜਾ ਸਕਦੀ, ਵੀਹ ਚਵਾਊ।
ਵੀਹ ਲੀਟਰ ਦੇ ਕਰੀਬ ਜਿਹੜਾ ਕਹਿੰਦੇ। ਬਾਕੀ ਇਹ ਗੱਭਣ ਆ। ਤੇ ਇਹਦਾ ਕੀ ਰੱਖਣਾ ਫਿਰ ਮੁੱਲ ਆਪਾਂ?
ਵੀਰ ਜੀ ਮੁੱਲ ਤੇ ਇਹਦਾ ਵੀ ਸੱਠ ਹਜ਼ਾਰ ਭਾਵੇਂ ਕਰ ਦਈਏ, ਵਛੀ ਤਾਂ ਵੀ ਵਿਕਦੀ ਆ, ਸੱਠ ਦੀ ਵਿਕਦੀ ਆ, ਪਰ ਆਪਾਂ ਹਾਂ ਨਾ ਜਿਹੜੀ ਪਚਵੰਜਾ ਹਜ਼ਾਰ ਦੀ ਵਛੀ ਦੇ ਦੇਣੀ ਆ।
ਅੱਛਾ, ਠੀਕ ਹੈ,
ਉਹ ਚੋਂ ਵੀ ਤਿੰਨ ਮਾਨ ਕਰਨਾ, ਬਵੰਜਾ ਹਜ਼ਾਰ ਦੀ ਹਾਂ ਨਾ ਦੇ ਦੇਣੀ।
ਪਚਵੰਜਾ ਹਜ਼ਾਰ ਦੀ।
ਛੋਟ ਹੀ ਹੋਊਗੀ ਬਵੰਜਾ ਹਜ਼ਾਰ ਚੋਂ, ਪਰ ਵਛੀ ਚੰਗੀ ਵਛੀ ਵੀ ਇੰਨਾ ਲੇਵਾ ਮਾਰੂਗੀ ਜਦੋਂ ਤਿਆਰ ਹੋਊਗੀ ਵਛੀ, ਗਰੰਟਡ ਤਿਆਰ ਹੋਣੀ ਹੈ ਜੇ ਵਛੀ।
ਅੱਛਾ, ਠੀਕ ਆ, ਠੀਕ ਆ। ਜੇ ਤਿਆਰ ਹੋਣੀ ਆ, ਜੇ ਹਫਤੇ ਦੇ ਲਾਗੇ ਟਾਈਮ ਖੜਦੀ ਆ।
ਕਿੱਥੇ ਕਿੱਥੇ ਥਾਂ ਲੱਗਾ ਵਿੱਥਾਂ ਤੇ ਵਛੀ ਦਾ।
ਬਾਕੀ ਇਹ ਆ ਕਿ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਹਵਾਨੇ ਤੇ ਵੀ ਨਾੜਾਂ ਚੰਗੀਆਂ। ਤੇ ਇਹਦਾ ਸੂਆ ਕਿੰਨਵਾਂ ਜੇ?
ਇਹ ਵੀ ਜੀ ਚਾਰ ਦੰਦ ਵਛੀ ਪਹਿਲਾਂ ਸੂਣੀ ਏ, ਇਹਦੀ ਵੀ ਵੀਹ ਲੀਟਰ ਦੀ ਗਰੰਟੀ ਦਵਾਂਗੇ ਜੇ ਕੋਈ ਚੰਗੀ ਸੇਵਾ ਕਰੂਗਾ ਤੇ।
ਠੀਕ ਹੈ ਜੀ,
ਸੇਵਾ ਆਪਣੀ ਤੁਹਾਨੂੰ ਪਤਾ।
ਠੀਕ ਹੈ ਜੀ। ਤੋਰੋ ਹਾਂ ਫਿਰ ਇੱਕ ਵਾਰੀ ਨਵੇਂ।
ਚੌਕੀ ਹੈ ਵੀਡੀਓ ਦੇ
ਇਹ ਚਾਰ ਦੰਦ ਆ ਜਿਹੜੀ ਮੂੰਹ ਦੱਸਦੇ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਤੇ ਬਾਕੀ ਸੂਆ ਜਿਹੜਾ ਇਹਦਾ ਪਹਿਲਾਂ ਹੀ ਸੂਣਾ ਜੀ ਇਹਨੇ।
ਡਰਦੀ ਫੋਨ ਤੋਂ ਥੋੜਾ ਜਿਹਾ।
ਥੋੜਾ ਜਿਹਾ ਡਰਦੀ ਆ ਬਾਹਰਲੇ ਬੰਦੇ ਤੋਂ। ਤੇ ਆਹ ਦੇਖ ਸਕਦੇ ਥੱਲਿਓਂ, ਹਜੇ ਭਲਾ ਹੈਗੀਆਂ ਨੇ ਇੱਕ ਬੰਨੇ। ਬਾਕੀ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਵੇਖ ਚਾਖ ਕੇ ਖੜੋ।
ਵਛੀਆਂ ਬਹੁਤ ਆਉਂਦੀਆਂ, ਬਾਜ ਦੇ ਬੱਚੇ ਹੀ ਆ, ਬਹੁਤ ਬਹੁਤ ਸੋਹਣੀਆਂ ਜਾਣੀ ਕਿ ਕਹਿੰਦੇ ਆ ਨਾ ਜਿਹਨੂੰ ਵਛੀ ਆ ਵੇਖੋ।
ਠੀਕ ਹੈ ਜੀ,
ਉਹਦਾ ਠੰਡੀ ਬੜੀ ਆ, ਉਦਾਂ ਮਾੜੀ ਜਿਹੀ ਭਾਲਿਆ, ਉਹੋ ਜੀ ਨਹੀਂ ਵਛੀ ਹੈਗੀ।
ਚੰਗੀ ਤਿਆਰ ਹੋਣੀ। ਠੀਕ ਹੈ। ਤੇ ਬਾਕੀ ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ।
ਹਾਂ
ਤੇ ਇਹਦਾ ਵੀ ਮੁੱਲ ਵੀਰ ਜੀ ਫਿਰ ਜਾਇਜ਼ ਜਿਹਾ ਕਰੀਏ।
ਮੁੱਲ ਥੋੜੀ ਆ ਵੀ ਭਾਲਿਆ ਹਨਾ, ਤੁਹਾਨੂੰ ਪਤਾ ਉਹਦੇ ਪਹਿਲਾਂ ਨੂੰ ਪੈਣੀ ਪੈਣੀ ਚੰਗਾ ਸਗੋਂ ਪਊਗੀ ਤੇ।
ਹਾਂਜੀ।
ਤੇ ਵਛੀ ਦੇ ਪੈਂਹਠ ਹਜ਼ਾਰ ਦੀ ਹਾਂ ਨਾ ਵੇਚ ਦੇਈਦੀ ਆ, ਪਰ ਆਪਾਂ ਮੰਦਿਆਂ ਵਾਲੇ ਮੁੱਲ ਹੀ ਕਰਨੇ ਆ, ਜੋ ਉਹ ਨਹੀਂ ਕੰਮ ਰੱਖਣਾ।
ਅੱਛਾ, ਠੀਕ ਆ।
ਪੰਜ ਹਜ਼ਾਰ ਮਾਨ ਕਰ ਦਾਂਗੇ ਸੱਠ, ਤੇ ਜਿਹੜਾ ਉਦਾਂ ਆਫਰ ਲਾਉਣੀ ਆ ਪੰਜ ਹੋਰ ਛੱਡ ਦਾਂਗੇ, ਪਚਵੰਜਾ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਅੱਛਾ, ਪਚਵੰਜਾ ਹਜ਼ਾਰ ਦੀ ਦੇ ਦੇਣੀ ਹੈ ਵੀ।
ਬਿਲਕੁਲ ਹਾਂ ਨਾ ਦੇ ਦੇਣੀ ਆ, ਉਹ ਚ ਛੂਟ ਹੋ ਜੂਗੀ। ਪਰ ਵੱਛੀ ਵੀ ਚੰਗੀ ਆ, ਪੈਂਹਠ ਹਜ਼ਾਰ ਦੀ ਵੱਛੀ ਵੀ ਤਿਆਰ ਹੋ ਕੇ ਹੋਰ ਬਣ ਜਾਣਾ ਜੇ ਵੱਛੀ ਨੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਮਿਹਰਬਾਨੀ। ਬਾਕੀ ਆ ਦੋਵਾਂ ਦੀ ਪਿੱਛੇ ਦੇ ਥਣਾਂ ਦੀ ਗਰੰਟੀ ਹੋਊਗੀ ਫੁੱਲ।
ਠੀਕ ਹੈ ਜੀ।
ਹਾਂਜੀ ਹਾਂਜੀ ਉਹ ਦੱਸਤਾ ਜੋ ਹੈਗਾ ਤੁਹਾਨੂੰ ਸ਼ਾਹੀ ਗੱਲ ਦਾ।
ਬਾਕੀ ਕੋਈ ਵੀਰ ਇੱਥੇ ਆ ਗਿਆ, ਆਪਣੀ ਪਾਸ ਕਰਕੇ ਤਸੱਲੀ ਕਰਕੇ ਵੇਖ ਚਾਖ ਕੇ ਖੜੇ ਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।